ਬੀ ਸੀ ਦੀ ਇੱਕ ਪ੍ਰੋਵਿੰਸ਼ਲ ਰਿਪੋਰਟ ਮੁਤਾਬਕ ਬੀ ਸੀ ਵਿੱਚ ਇੱਕ ਵੱਡੇ ਦਰਜੇ ਦਾ ਭੂਚਾਲ ਆ ਸਕਦਾ ਹੈ। BC Disaster and Climate Risk Assessment ਵੱਲੋਂ ਕੀਤੇ ਗਏ ਅਕਤੂਬਰ 2025 ਵਿੱਚ ਮੁਲਾਂਕਣ ਮੁਤਾਬਕ ਇਹ ਭੂਚਾਲ ਦੀ ਤਾਦਾਦ ਪਿਛਲੇ 200 ਸਾਲਾਂ ਵਿੱਚ ਕੁਦਰਤੀ ਆਫਤਾਂ ਦੇ ਕੁੱਲ ਨੁਕਸਾਨ ਤੋਂ ਜ਼ਿਆਦਾ ਭਿਆਨਕ ਹੋ ਸਕਦੀ ਹੈ। BC government risk analysis ਵੱਲੋਂ ਕਿਸੇ ਕੁਦਰਤੀ ਆਫਤ ਨੂੰ ਖਤਰਨਾਕ ਮੰਨਣ ਦੀ ਪੈਮਾਇਸ਼ ਤਕਰੀਬਨ 34,000 ਹਲਾਕ ਤੇ 10,000 ਸੱਟ ਫੇਟ ਵੱਜਣ ਦੇ ਕੇਸ ਹਨ। ਰਿਪੋਰਟ ਇਹ ਵੀ ਪੇਸ਼ ਕਰਦੀ ਹੈ ਕਿ ਭੂਚਾਲ ਦੇ ਆਉਣ ਨਾਲ ਹੋਰ ਕੁਦਰਤੀ ਹਲਚਲ ਜਿਵੇਂ ਸੁਨਾਮੀ, ਝਟਕੇ ਜਾਂ ਅੱਗ ਲੱਗਣਾ ਵੀ ਹੋਰ ਮੌਤਾਂ ਤੇ ਨੁਕਸਾਨ ਦੀ ਵਜ੍ਹਾ ਬਣ ਸਕਦੇ ਹਨ। ਇਸ ਨਾਲ ਨੁਕਸਾਨ ਹੋਣ ਦੀ ਹੱਦ 128 ਬਿਲੀਅਨ ਡਾਲਰ, 18,000 ਬਿਲਡਿੰਗਸ ਦਾ ਢਹਿਣਾ ਤੇ 10,000 ਦਾ ਵੀ ਹੋਰ ਨੁਕਸਾਨ। ਇਕਨੋਮੀ ਦੀ ਤਰੱਕੀ ਦਾ ਘਟਣਾ ਤੇ ਨੌਕਰੀਆਂ ਦੇ ਚਲੇ ਜਾਣ ਦਾ ਵੀ ਖਤਰਾ ਹੈ। ਇਸ ਦਾ ਸਭ ਤੋਂ ਵੱਧ ਅਸਰ ਵੈਨਕੂਵਰ ਆਈਲੈਂਡ ਤੇ ਲੋਅਰ ਮੇਨਲੈਂਡ ਦੀ ਹੱਦ ਨਾਲ ਲੱਗਦੀ 20 ਕਿਲੋਮੀਟਰ ਦੀ ਪੱਟੀ, ਜੋ ਕਿ ਵੈਨਕੂਵਰ ਤੋਂ ਸਨਸ਼ਾਈਨ ਕੋਸਟ ਤੱਕ ਜਾਂਦੀ ਹੈ, ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਇਸ ਦੇ ਨਾਲ ਨਾਲ ਕਈ ਹੋਰ ਨੁਕਸਾਨਦਾਇਕ ਵਾਕਿਆ ਦੇਖਣ ਨੂੰ ਮਿਲ ਸਕਦੇ ਹਨ, ਜਿਵੇਂ ਕਿ ਫਰੇਜ਼ਰ ਵੈਲੀ ਵਿੱਚ ਇੰਤਹਾਈ ਫਲੱਡਿੰਗ, ਸਾਊਥ ਵੈਸਟ ਕੋਸਟ ਵਿੱਚ ਵਿੰਟਰ ਸਟਾਰਮ ਤੇ ਸ਼ਹਿਰੀ ਇਲਾਕਿਆਂ ਵਿੱਚ ਲੱਗਦੇ ਪੌਦਿਆਂ ਦਰਖਤਾਂ ਵਿੱਚ ਅੱਗ ਤੇ ਲੰਮੇ ਵਕਤ ਤੱਕ ਰਹਿਣ ਵਾਲਾ ਸੋਕਾ। ਐਡਵਿਨ ਨਿਸਨ, ਜੋ ਕਿ ਯੂਨੀਵਰਸਿਟੀ ਆਫ ਵਿਕਟੋਰੀਆ ਵਿੱਚ ਇੱਕ ਪ੍ਰੋਫੈਸਰ ਹਨ, ਦੱਸਦੇ ਹਨ ਕਿ ਭੂਚਾਲ ਦਾ ਨੁਕਸਾਨ ਦਾ ਅੰਦਾਜ਼ਾ ਲਗਾਉਣ ਲਈ ਇੱਕ ਨਕਲੀ ਭੂਚਾਲ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਤਰੀਕੇ ਨਾਲ ਇਹ ਦੇਖਿਆ ਜਾ ਸਕਦਾ ਹੈ ਕਿ ਭੂਚਾਲ ਆਉਣ ਨਾਲ ਜ਼ਮੀਨ ਤੇ ਬਿਲਡਿੰਗਸ, ਖਾਸ ਤੌਰ ਤੇ ਘਰ, ਕਿੰਨੇ ਕੁ ਹਿੱਲ ਸਕਦੇ ਹਨ। ਉਹ ਆਖਦੇ ਹਨ ਕਿ ਲੱਕੜ ਨਾਲ ਬਣੇ ਘਰ ਅਮੂਮਨ ਤੌਰ ਤੇ ਇੱਟਾਂ ਨਾਲ ਬਣੇ ਘਰਾਂ ਤੋਂ ਜ਼ਿਆਦਾ ਮਹਿਫੂਜ਼ ਸਾਬਿਤ ਹੋ ਸਕਦੇ ਹਨ। ਘਰਾਂ ਦੀ ਬੈਡਰੌਕ ਤੋਂ ਦੂਰੀ ਵੀ ਉਹਨਾਂ ਦੀ ਮਜ਼ਬੂਤੀ ਤੈਅ ਕਰਦੀ ਹੈ। ਬੈਡਰੌਕ ਦੇ ਕੋਲੇ ਹੋਣਾ ਜ਼ਿਆਦਾ ਬਿਹਤਰ ਹੈ। ਹਾਲਾਂਕਿ ਭੂਚਾਲ ਦਾ ਜਾਨੀ ਮਾਲੀ ਨੁਕਸਾਨ ਇਸ ਤੇ ਵੀ ਡਿਪੈਂਡ ਕਰਦਾ ਹੈ ਕਿ ਭੂਚਾਲ ਸਾਲ ਦੇ ਕਿਹੜੀ ਰੁੱਤ ਮੌਸਮ ਵਿੱਚ ਆਉਂਦਾ ਹੈ। ਸਰਦੀਆਂ ਵਿੱਚ ਭੂਚਾਲ ਜ਼ਿਆਦਾ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਗੌਰ ਕੀਤਾ ਜਾਵੇ ਕਿ ਇਸ ਦਰਜੇ ਦਾ ਭੂਚਾਲ BC ਵਿੱਚ ਤਕਰੀਬਨ 1700 ਦੇ ਵਿੱਚ ਆਇਆ ਸੀ। ਇਸ ਤਰ੍ਹਾਂ ਦੇ ਮਜ਼ਬੂਤ ਭੂਚਾਲ ਆਉਣ ਦਾ ਅੰਦਾਜ਼ਾ ਆਉਣ ਵਾਲੇ 30 ਸਾਲਾਂ ਦੇ ਵਿੱਚ ਤਕਰੀਬਨ 2 ਤੋਂ 10% ਹੈ। ਨਿਸਨ ਨੇ ਕਿਹਾ ਕਿ BC ਦੇ ਖਿੱਤੇ ਨੂੰ ਕਿਸੇ ਵੀ ਤਰ੍ਹਾਂ ਦੇ ਕੁਦਰਤੀ ਕਰਿਸ਼ਮੇ ਲਈ ਤਿਆਰ ਰਹਿਣਾ ਚਾਹੀਦਾ ਹੈ। BC ਦੀ ਇੱਕ ਪ੍ਰੋਵਿੰਸ਼ਲ ਰਿਪੋਰਟ ਮੁਤਾਬਕ BC ਵਿੱਚ ਇੱਕ ਵੱਡੇ ਦਰਜੇ ਦਾ ਭੂਚਾਲ ਆ ਸਕਦਾ ਹੈ। BC Disaster and Climate Risk Assessment ਵੱਲੋਂ ਕੀਤੇ ਗਏ ਅਕਤੂਬਰ 2025 ਵਿੱਚ ਮੁਲਾਂਕਣ ਮੁਤਾਬਕ ਇਹ ਭੂਚਾਲ ਦੀ ਤਾਦਾਦ ਪਿਛਲੇ 200 ਸਾਲਾਂ ਵਿੱਚ ਕੁਦਰਤੀ ਆਫਤਾਂ ਦੇ ਕੁੱਲ ਨੁਕਸਾਨ ਤੋਂ ਜ਼ਿਆਦਾ ਭਿਆਨਕ ਹੋ ਸਕਦੀ ਹੈ।
BC government risk analysis ਵੱਲੋਂ ਕਿਸੇ ਕੁਦਰਤੀ ਆਫਤ ਨੂੰ ਖਤਰਨਾਕ ਮੰਨਣ ਦੀ ਪੈਮਾਇਸ਼ ਤਕਰੀਬਨ 34,000 ਹਲਾਕ ਤੇ 10,000 ਸੱਟ ਫੇਟ ਵੱਜਣ ਦੇ ਕੇਸ ਹਨ। ਰਿਪੋਰਟ ਇਹ ਵੀ ਪੇਸ਼ ਕਰਦੀ ਹੈ ਕਿ ਭੂਚਾਲ ਦੇ ਆਉਣ ਨਾਲ ਹੋਰ ਕੁਦਰਤੀ ਹਲਚਲ ਜਿਵੇਂ ਸੁਨਾਮੀ, ਝਟਕੇ ਜਾਂ ਅੱਗ ਲੱਗਣਾ ਵੀ ਹੋਰ ਮੌਤਾਂ ਤੇ ਨੁਕਸਾਨ ਦੀ ਵਜ੍ਹਾ ਬਣ ਸਕਦੇ ਹਨ। ਇਸ ਨਾਲ ਨੁਕਸਾਨ ਹੋਣ ਦੀ ਹੱਦ 128 ਬਿਲੀਅਨ ਡਾਲਰ, 18,000 ਬਿਲਡਿੰਗਸ ਦਾ ਢਹਿਣਾ ਤੇ 10,000 ਦਾ ਵੀ ਹੋਰ ਨੁਕਸਾਨ। ਇਕਨੋਮੀ ਦੀ ਤਰੱਕੀ ਦਾ ਘਟਣਾ ਤੇ ਨੌਕਰੀਆਂ ਦੇ ਚਲੇ ਜਾਣ ਦਾ ਵੀ ਖਤਰਾ ਹੈ। ਇਸ ਦਾ ਸਭ ਤੋਂ ਵੱਧ ਅਸਰ ਵੈਨਕੂਵਰ ਆਈਲੈਂਡ ਤੇ ਲੋਅਰ ਮੇਨਲੈਂਡ ਦੀ ਹੱਦ ਨਾਲ ਲੱਗਦੀ 20 ਕਿਲੋਮੀਟਰ ਦੀ ਪੱਟੀ, ਜੋ ਕਿ ਵੈਨਕੂਵਰ ਤੋਂ ਸਨਸ਼ਾਈਨ ਕੋਸਟ ਤੱਕ ਜਾਂਦੀ ਹੈ, ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਇਸ ਦੇ ਨਾਲ ਨਾਲ ਕਈ ਹੋਰ ਨੁਕਸਾਨਦਾਇਕ ਵਾਕਿਆ ਦੇਖਣ ਨੂੰ ਮਿਲ ਸਕਦੇ ਹਨ, ਜਿਵੇਂ ਕਿ ਫਰੇਜ਼ਰ ਵੈਲੀ ਵਿੱਚ ਇੰਤਹਾਈ ਫਲੱਡਿੰਗ, ਸਾਊਥ ਵੈਸਟ ਕੋਸਟ ਵਿੱਚ ਵਿੰਟਰ ਸਟਾਰਮ ਤੇ ਸ਼ਹਿਰੀ ਇਲਾਕਿਆਂ ਵਿੱਚ ਲੱਗਦੇ ਪੌਦਿਆਂ ਦਰੱਖਤਾਂ ਵਿੱਚ ਅੱਗ ਤੇ ਲੰਮੇ ਵਕਤ ਤੱਕ ਰਹਿਣ ਵਾਲਾ ਸੋਕਾ। ਐਡਵਿਨ ਨਿਸਨ, ਜੋ ਕਿ ਯੂਨੀਵਰਸਿਟੀ ਆਫ ਵਿਕਟੋਰੀਆ ਵਿੱਚ ਇੱਕ ਪ੍ਰੋਫੈਸਰ ਹਨ, ਦੱਸਦੇ ਹਨ ਕਿ ਭੂਚਾਲ ਦਾ ਨੁਕਸਾਨ ਦਾ ਅੰਦਾਜ਼ਾ ਲਗਾਉਣ ਲਈ ਇੱਕ ਨਕਲੀ ਭੂਚਾਲ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਤਰੀਕੇ ਨਾਲ ਇਹ ਦੇਖਿਆ ਜਾ ਸਕਦਾ ਹੈ ਕਿ ਭੂਚਾਲ ਆਉਣ ਨਾਲ ਜ਼ਮੀਨ ਤੇ ਬਿਲਡਿੰਗਸ, ਖਾਸ ਤੌਰ ਤੇ ਘਰ, ਕਿੰਨੇ ਕੁ ਹਿੱਲ ਸਕਦੇ ਹਨ। ਉਹ ਆਖਦੇ ਹਨ ਕਿ ਲੱਕੜ ਨਾਲ ਬਣੇ ਘਰ ਅਮੂਮਨ ਤੌਰ ਤੇ ਇੱਟਾਂ ਨਾਲ ਬਣੇ ਘਰਾਂ ਤੋਂ ਜ਼ਿਆਦਾ ਮਹਿਫੂਜ਼ ਸਾਬਿਤ ਹੋ ਸਕਦੇ ਹਨ। ਘਰਾਂ ਦੀ ਬੈਡਰੌਕ ਤੋਂ ਦੂਰੀ ਵੀ ਉਹਨਾਂ ਦੀ ਮਜ਼ਬੂਤੀ ਤੈਅ ਕਰਦੀ ਹੈ। ਬੈਡਰੌਕ ਦੇ ਕੋਲੇ ਹੋਣਾ ਜ਼ਿਆਦਾ ਬਿਹਤਰ ਹੈ। ਹਾਲਾਂਕਿ ਭੂਚਾਲ ਦਾ ਜਾਨੀ ਮਾਲੀ ਨੁਕਸਾਨ ਇਸ ਤੇ ਵੀ ਡਿਪੈਂਡ ਕਰਦਾ ਹੈ ਕਿ ਭੂਚਾਲ ਸਾਲ ਦੇ ਕਿਹੜੀ ਰੁੱਤ ਮੌਸਮ ਵਿੱਚ ਆਉਂਦਾ ਹੈ। ਸਰਦੀਆਂ ਵਿੱਚ ਭੂਚਾਲ ਜ਼ਿਆਦਾ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਗੌਰ ਕੀਤਾ ਜਾਵੇ ਕਿ ਇਸ ਦਰਜੇ ਦਾ ਭੂਚਾਲ BC ਵਿੱਚ ਤਕਰੀਬਨ 1700 ਦੇ ਵਿੱਚ ਆਇਆ ਸੀ। ਇਸ ਤਰ੍ਹਾਂ ਦੇ ਮਜ਼ਬੂਤ ਭੂਚਾਲ ਆਉਣ ਦਾ ਅੰਦਾਜ਼ਾ ਆਉਣ ਵਾਲੇ 30 ਸਾਲਾਂ ਦੇ ਵਿੱਚ ਤਕਰੀਬਨ 2 ਤੋਂ 10% ਹੈ। ਨਿਸਨ ਨੇ ਕਿਹਾ ਕਿ BC ਦੇ ਖਿੱਤੇ ਨੂੰ ਕਿਸੇ ਵੀ ਤਰ੍ਹਾਂ ਦੇ ਕੁਦਰਤੀ ਕਰਿਸ਼ਮੇ ਲਈ ਤਿਆਰ ਰਹਿਣਾ ਚਾਹੀਦਾ ਹੈ। BC ਦੀ ਇੱਕ ਪ੍ਰੋਵਿੰਸ਼ਲ ਰਿਪੋਰਟ ਮੁਤਾਬਕ BC ਵਿੱਚ ਇੱਕ ਵੱਡੇ ਦਰਜੇ ਦਾ ਭੂਚਾਲ ਆ ਸਕਦਾ ਹੈ। BC Disaster and Climate Risk Assessment ਵੱਲੋਂ ਕੀਤੇ ਗਏ ਅਕਤੂਬਰ 2025 ਵਿੱਚ ਮੁਲਾਂਕਣ ਮੁਤਾਬਕ ਇਹ ਭੂਚਾਲ ਦੀ ਤਾਦਾਦ ਪਿਛਲੇ 200 ਸਾਲਾਂ ਵਿੱਚ ਕੁਦਰਤੀ ਆਫਤਾਂ ਦੇ ਕੁੱਲ ਨੁਕਸਾਨ ਤੋਂ ਜ਼ਿਆਦਾ ਭਿਆਨਕ ਹੋ ਸਕਦੀ ਹੈ। BC government risk analysis ਵੱਲੋਂ ਕਿਸੇ ਕੁਦਰਤੀ ਆਫਤ ਨੂੰ ਖਤਰਨਾਕ ਮੰਨਣ ਦੀ ਪੈਮਾਇਸ਼ ਤਕਰੀਬਨ 34,000 ਹਲਾਕ ਤੇ 10,000 ਸੱਟ ਫੇਟ ਵੱਜਣ ਦੇ ਕੇਸ ਹਨ। ਰਿਪੋਰਟ ਇਹ ਵੀ ਪੇਸ਼ ਕਰਦੀ ਹੈ ਕਿ ਭੂਚਾਲ ਦੇ ਆਉਣ ਨਾਲ ਹੋਰ ਕੁਦਰਤੀ ਹਲਚਲ ਜਿਵੇਂ ਸੁਨਾਮੀ, ਝਟਕੇ ਜਾਂ ਅੱਗ ਲੱਗਣਾ ਵੀ ਹੋਰ ਮੌਤਾਂ ਤੇ ਨੁਕਸਾਨ ਦੀ ਵਜ੍ਹਾ ਬਣ ਸਕਦੇ ਹਨ। ਇਸ ਨਾਲ ਨੁਕਸਾਨ ਹੋਣ ਦੀ ਹੱਦ 128 ਬਿਲੀਅਨ ਡਾਲਰ, 18,000 ਬਿਲਡਿੰਗਸ ਦਾ ਢਹਿਣਾ ਤੇ 10,000 ਦਾ ਵੀ ਹੋਰ ਨੁਕਸਾਨ। ਇਕਨੋਮੀ ਦੀ ਤਰੱਕੀ ਦਾ ਘਟਣਾ ਤੇ ਨੌਕਰੀਆਂ ਦੇ ਚਲੇ ਜਾਣ ਦਾ ਵੀ ਖਤਰਾ ਹੈ।
ਇਸ ਦਾ ਸਭ ਤੋਂ ਵੱਧ ਅਸਰ ਵੈਨਕੂਵਰ ਆਈਲੈਂਡ ਤੇ ਲੋਅਰ ਮੇਨਲੈਂਡ ਦੀ ਹੱਦ ਨਾਲ ਲੱਗਦੀ 20 ਕਿਲੋਮੀਟਰ ਦੀ ਪੱਟੀ, ਜੋ ਕਿ ਵੈਨਕੂਵਰ ਤੋਂ ਸਨਸ਼ਾਈਨ ਕੋਸਟ ਤੱਕ ਜਾਂਦੀ ਹੈ, ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਇਸ ਦੇ ਨਾਲ-ਨਾਲ ਕਈ ਹੋਰ ਨੁਕਸਾਨਦਾਇਕ ਵਾਕਿਆ ਦੇਖਣ ਨੂੰ ਮਿਲ ਸਕਦੇ ਹਨ, ਜਿਵੇਂ ਕਿ ਫਰੇਜ਼ਰ ਵੈਲੀ ਵਿੱਚ ਇੰਤਹਾਈ ਫਲੱਡਿੰਗ, ਸਾਊਥ ਵੈਸਟ ਕੋਸਟ ਵਿੱਚ ਵਿੰਟਰ ਸਟਾਰਮ ਤੇ ਸ਼ਹਿਰੀ ਇਲਾਕਿਆਂ ਵਿੱਚ ਲੱਗਦੇ ਪੌਦਿਆਂ ਦਰੱਖਤਾਂ ਵਿੱਚ ਅੱਗ ਤੇ ਲੰਮੇ ਵਕਤ ਤੱਕ ਰਹਿਣ ਵਾਲਾ ਸੋਕਾ। ਐਡਵਿਨ ਨਿਸਨ, ਜੋ ਕਿ ਯੂਨੀਵਰਸਿਟੀ ਆਫ ਵਿਕਟੋਰੀਆ ਵਿੱਚ ਇੱਕ ਪ੍ਰੋਫੈਸਰ ਹਨ, ਦੱਸਦੇ ਹਨ ਕਿ ਭੂਚਾਲ ਦਾ ਨੁਕਸਾਨ ਦਾ ਅੰਦਾਜ਼ਾ ਲਗਾਉਣ ਲਈ ਇੱਕ ਨਕਲੀ ਭੂਚਾਲ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਤਰੀਕੇ ਨਾਲ ਇਹ ਦੇਖਿਆ ਜਾ ਸਕਦਾ ਹੈ ਕਿ ਭੂਚਾਲ ਆਉਣ ਨਾਲ ਜ਼ਮੀਨ ਤੇ ਬਿਲਡਿੰਗਸ, ਖਾਸ ਤੌਰ ਤੇ ਘਰ, ਕਿੰਨੇ ਕੁ ਹਿੱਲ ਸਕਦੇ ਹਨ। ਉਹ ਆਖਦੇ ਹਨ ਕਿ ਲੱਕੜ ਨਾਲ ਬਣੇ ਘਰ ਅਮੂਮਨ ਤੌਰ ਤੇ ਇੱਟਾਂ ਨਾਲ ਬਣੇ ਘਰਾਂ ਤੋਂ ਜ਼ਿਆਦਾ ਮਹਿਫੂਜ਼ ਸਾਬਿਤ ਹੋ ਸਕਦੇ ਹਨ। ਘਰਾਂ ਦੀ ਬੈਡਰੌਕ ਤੋਂ ਦੂਰੀ ਵੀ ਉਹਨਾਂ ਦੀ ਮਜ਼ਬੂਤੀ ਤੈਅ ਕਰਦੀ ਹੈ। ਬੈਡਰੌਕ ਦੇ ਕੋਲੇ ਹੋਣਾ ਜ਼ਿਆਦਾ ਬਿਹਤਰ ਹੈ। ਹਾਲਾਂਕਿ ਭੂਚਾਲ ਦਾ ਜਾਨੀ ਮਾਲੀ ਨੁਕਸਾਨ ਇਸ ਤੇ ਵੀ ਡਿਪੈਂਡ ਕਰਦਾ ਹੈ ਕਿ ਭੂਚਾਲ ਸਾਲ ਦੇ ਕਿਹੜੀ ਰੁੱਤ ਮੌਸਮ ਵਿੱਚ ਆਉਂਦਾ ਹੈ। ਸਰਦੀਆਂ ਵਿੱਚ ਭੂਚਾਲ ਜ਼ਿਆਦਾ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਗੌਰ ਕੀਤਾ ਜਾਵੇ ਕਿ ਇਸ ਦਰਜੇ ਦਾ ਭੂਚਾਲ BC ਵਿੱਚ ਤਕਰੀਬਨ 1700 ਦੇ ਵਿੱਚ ਆਇਆ ਸੀ। ਇਸ ਤਰ੍ਹਾਂ ਦੇ ਮਜ਼ਬੂਤ ਭੂਚਾਲ ਆਉਣ ਦਾ ਅੰਦਾਜ਼ਾ ਆਉਣ ਵਾਲੇ 30 ਸਾਲਾਂ ਦੇ ਵਿੱਚ ਤਕਰੀਬਨ 2 ਤੋਂ 10% ਹੈ। ਨਿਸਨ ਨੇ ਕਿਹਾ ਕਿ BC ਦੇ ਖਿੱਤੇ ਨੂੰ ਕਿਸੇ ਵੀ ਤਰ੍ਹਾਂ ਦੇ ਕੁਦਰਤੀ ਕਰਿਸ਼ਮੇ ਲਈ ਤਿਆਰ ਰਹਿਣਾ ਚਾਹੀਦਾ ਹੈ। BC ਦੀ ਇੱਕ ਪ੍ਰੋਵਿੰਸ਼ਲ ਰਿਪੋਰਟ ਮੁਤਾਬਕ BC ਵਿੱਚ ਇੱਕ ਵੱਡੇ ਦਰਜੇ ਦਾ ਭੂਚਾਲ ਆ ਸਕਦਾ ਹੈ। BC Disaster and Climate Risk Assessment ਵੱਲੋਂ ਕੀਤੇ ਗਏ ਅਕਤੂਬਰ 2025 ਵਿੱਚ ਮੁਲਾਂਕਣ ਮੁਤਾਬਕ ਇਹ ਭੂਚਾਲ ਦੀ ਤਾਦਾਦ ਪਿਛਲੇ 200 ਸਾਲਾਂ ਵਿੱਚ ਕੁਦਰਤੀ ਆਫਤਾਂ ਦੇ ਕੁੱਲ ਨੁਕਸਾਨ ਤੋਂ ਜ਼ਿਆਦਾ ਭਿਆਨਕ ਹੋ ਸਕਦੀ ਹੈ। BC government risk analysis ਵੱਲੋਂ ਕਿਸੇ ਕੁਦਰਤੀ ਆਫਤ ਨੂੰ ਖਤਰਨਾਕ ਮੰਨਣ ਦੀ ਪੈਮਾਇਸ਼ ਤਕਰੀਬਨ 34,000 ਹਲਾਕ ਤੇ 10,000 ਸੱਟ ਫੇਟ ਵੱਜਣ ਦੇ ਕੇਸ ਹਨ। ਰਿਪੋਰਟ ਇਹ ਵੀ ਪੇਸ਼ ਕਰਦੀ ਹੈ ਕਿ ਭੂਚਾਲ ਦੇ ਆਉਣ ਨਾਲ ਹੋਰ ਕੁਦਰਤੀ ਹਲਚਲ, ਜਿਵੇਂ ਸੁਨਾਮੀ, ਝਟਕੇ ਜਾਂ ਅੱਗ ਲੱਗਣਾ ਵੀ ਹੋਰ ਮੌਤਾਂ ਤੇ ਨੁਕਸਾਨ ਦੀ ਵਜ੍ਹਾ ਬਣ ਸਕਦੇ ਹਨ। ਇਸ ਨਾਲ ਨੁਕਸਾਨ ਹੋਣ ਦੀ ਹੱਦ 128 ਬਿਲੀਅਨ ਡਾਲਰ, 18,000 ਬਿਲਡਿੰਗਸ ਦਾ ਢਹਿਣਾ ਤੇ 10,000 ਦਾ ਵੀ ਹੋਰ ਨੁਕਸਾਨ। ਇਕਨੋਮੀ ਦੀ ਤਰੱਕੀ ਦਾ ਘਟਣਾ ਤੇ ਨੌਕਰੀਆਂ ਦੇ ਚਲੇ ਜਾਣ ਦਾ ਵੀ ਖਤਰਾ ਹੈ। ਇਸ ਦਾ ਸਭ ਤੋਂ ਵੱਧ ਅਸਰ ਵੈਨਕੂਵਰ ਆਈਲੈਂਡ ਤੇ ਲੋਅਰ ਮੇਨਲੈਂਡ ਦੀ ਹੱਦ ਨਾਲ ਲੱਗਦੀ 20 ਕਿਲੋਮੀਟਰ ਦੀ ਪੱਟੀ, ਜੋ ਕਿ ਵੈਨਕੂਵਰ ਤੋਂ ਸਨਸ਼ਾਈਨ ਕੋਸਟ ਤੱਕ ਜਾਂਦੀ ਹੈ, ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਇਸ ਦੇ ਨਾਲ-ਨਾਲ ਕਈ ਹੋਰ ਨੁਕਸਾਨਦਾਇਕ ਵਾਕਿਆ ਦੇਖਣ ਨੂੰ ਮਿਲ ਸਕਦੇ ਹਨ, ਜਿਵੇਂ ਕਿ ਫਰੇਜ਼ਰ ਵੈਲੀ ਵਿੱਚ ਇੰਤਹਾਈ ਫਲੱਡਿੰਗ, ਸਾਊਥ ਵੈਸਟ ਕੋਸਟ ਵਿੱਚ ਵਿੰਟਰ ਸਟਾਰਮ ਤੇ ਸ਼ਹਿਰੀ ਇਲਾਕਿਆਂ ਵਿੱਚ ਲੱਗਦੇ ਪੌਦਿਆਂ ਦਰੱਖਤਾਂ ਵਿੱਚ ਅੱਗ ਤੇ ਲੰਮੇ ਵਕਤ ਤੱਕ ਰਹਿਣ ਵਾਲਾ ਸੋਕਾ।
ਐਡਵਿਨ ਨਿਸਨ, ਜੋ ਕਿ ਯੂਨੀਵਰਸਿਟੀ ਆਫ ਵਿਕਟੋਰੀਆ ਵਿੱਚ ਇੱਕ ਪ੍ਰੋਫੈਸਰ ਹਨ, ਦੱਸਦੇ ਹਨ ਕਿ ਭੂਚਾਲ ਦਾ ਨੁਕਸਾਨ ਦਾ ਅੰਦਾਜ਼ਾ ਲਗਾਉਣ ਲਈ ਇੱਕ ਨਕਲੀ ਭੂਚਾਲ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਤਰੀਕੇ ਨਾਲ ਇਹ ਦੇਖਿਆ ਜਾ ਸਕਦਾ ਹੈ ਕਿ ਭੂਚਾਲ ਆਉਣ ਨਾਲ ਜ਼ਮੀਨ ਤੇ ਬਿਲਡਿੰਗਸ, ਖਾਸ ਤੌਰ ਤੇ ਘਰ, ਕਿੰਨੇ ਕੁ ਹਿੱਲ ਸਕਦੇ ਹਨ। ਉਹ ਆਖਦੇ ਹਨ ਕਿ ਲੱਕੜ ਨਾਲ ਬਣੇ ਘਰ ਅਮੂਮਨ ਤੌਰ ਤੇ ਇੱਟਾਂ ਨਾਲ ਬਣੇ ਘਰਾਂ ਤੋਂ ਜ਼ਿਆਦਾ ਮਹਿਫੂਜ਼ ਸਾਬਿਤ ਹੋ ਸਕਦੇ ਹਨ। ਘਰਾਂ ਦੀ ਬੈਡਰੌਕ ਤੋਂ ਦੂਰੀ ਵੀ ਉਹਨਾਂ ਦੀ ਮਜ਼ਬੂਤੀ ਤੈਅ ਕਰਦੀ ਹੈ। ਬੈਡਰੌਕ ਦੇ ਕੋਲੇ ਹੋਣਾ ਜ਼ਿਆਦਾ ਬਿਹਤਰ ਹੈ। ਹਾਲਾਂਕਿ ਭੂਚਾਲ ਦਾ ਜਾਨੀ ਮਾਲੀ ਨੁਕਸਾਨ ਇਸ ਤੇ ਵੀ ਡਿਪੈਂਡ ਕਰਦਾ ਹੈ ਕਿ ਭੂਚਾਲ ਸਾਲ ਦੇ ਕਿਹੜੀ ਰੁੱਤ ਮੌਸਮ ਵਿੱਚ ਆਉਂਦਾ ਹੈ। ਸਰਦੀਆਂ ਵਿੱਚ ਭੂਚਾਲ ਜ਼ਿਆਦਾ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਗੌਰ ਕੀਤਾ ਜਾਵੇ ਕਿ ਇਸ ਦਰਜੇ ਦਾ ਭੂਚਾਲ BC ਵਿੱਚ ਤਕਰੀਬਨ 1700 ਦੇ ਵਿੱਚ ਆਇਆ ਸੀ। ਇਸ ਤਰ੍ਹਾਂ ਦੇ ਮਜ਼ਬੂਤ ਭੂਚਾਲ ਆਉਣ ਦਾ ਅੰਦਾਜ਼ਾ ਆਉਣ ਵਾਲੇ 30 ਸਾਲਾਂ ਦੇ ਵਿੱਚ ਤਕਰੀਬਨ 2 ਤੋਂ 10% ਹੈ। ਨਿਸਨ ਨੇ ਕਿਹਾ ਕਿ BC ਦੇ ਖਿੱਤੇ ਨੂੰ ਕਿਸੇ ਵੀ ਤਰ੍ਹਾਂ ਦੇ ਕੁਦਰਤੀ ਕਰਿਸ਼ਮੇ ਲਈ ਤਿਆਰ ਰਹਿਣਾ ਚਾਹੀਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।